ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਵਾਹਿਗੁਰੂ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ, ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਗੀਤ ਜਿਵੇਂ ਅੱਜ ਕੱਲ੍ਹ ਤਾਂ ਲੋਕ Australia, U S A, Canada ਵਗੈਰਾ ਵਗ ਜਾਂਦੇ ਨੇ ਪੈਸੇ ਕਮਾਉਣ, ਅੱਗੇ ਵੱਧ ਤੋਂ ਵੱਧ ਕਲਕੱਤਾ ਹੁੰਦਾ ਸੀ, ਤਾਂ ਕਲਕੱਤੇ ਜਾ ਕੇ ਲੋਕ ਡਰਾਈਵਰੀਆਂ ਕਰਦੇ। ਇੰਨਾ ਪੈਸਾ ਨਹੀਂ ਹੁੰਦਾ ਸੀ ਵੀ ਮਗਰ ਕੋਈ ਜਾ ਕੇ ਮਿਲਣ ਵੀ, ਜੇ ਕਈ ਵਾਰੀ ਹੁੰਦਾ ਬੰਦੇ ਨੂੰ ਵੀ ਅਸੀਂ ਮਿਲ ਆਈਏ, ਕਿਉਂ ਪੈਸੇ ਇੰਨੇ ਟਿਕਟ ਲੱਗਦਾ ਹੁੰਦਾ, ਕੋਈ ਜਾਂਦਾ ਹੀ ਨਹੀਂ ਸੀ, ਮਿਲਣ ਵੀ ਨਹੀਂ ਸੀ ਜਾਂਦਾ। ਤਾਂ ਫਿਰ ਉਹ ਹੁਣ ਜਿਹੜੀਆਂ ਵਿਚਾਰੀਆਂ ਨਵੇਂ ਵਿਆਹਾਂ ਵਾਲੀਆਂ ਹੁੰਦੀਆਂ, ਉਹਨਾਂ ਨੂੰ ਬਹੁਤ ਮੁਸ਼ਕਲ ਹੁੰਦੀ ਵੀ ਬੇਗਾਨੇ ਘਰੇ ਇੱਕ ਤਾਂ ਵੈਸੇ ਹੀ ਐਡਜਸਟ ਕਰਨਾ ਸ਼ੁਰੂ ਸ਼ੁਰੂ 'ਚ ਔਖਾ ਹੁੰਦਾ, ਉੱਤੋਂ ਘਰ ਵਾਲੇ ਕਲਕੱਤੇ ਬੈਠੇ ਨੇ। ਫਿਰ ਉਹ ਬਰਾਗ ਦੇ ਵਿੱਚ ਗੀਤ ਗਾਉਂਦੀਆਂ, ਕੀ ਕਹਿੰਦੀਆਂ ਨੇ ਇਹ ਤੁਸੀਂ ਗੀਤ ਰਾਹੀਂ ਸੁਣਿਓ, ਮੁਟਿਆਰ ਕੀ ਕਹਿੰਦੀ ਹੈ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸੱਗੀ ਕਰਾ ਕੇ ਦੇ ਗਿਆ ਨੀ ਪੁੱਤ ਸਹੁਰੇ ਦਾ, ਫੁੱਲਾਂ ਦੀ ਲਾਗੀ ਸਾਈ, ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ, ਤੂੰ ਨੌਕਰ ਨਾ ਜਾਈਂ ਵੇ, ਕਲਕੱਤਾ ਸੁਣੀਂਦਾ ਦੂਰ ਵਿਛੋੜਾ ਨਾ ਪਾਈਂ ਵੇ। ਟਿੱਕਾ ਕਰਾ ਕੇ ਦੇ ਗਿਆ ਨੀ ਪੁੱਤ ਸਹੁਰੇ ਦਾ, ਕਾਂਟਿਆਂ ਦੀ ਲਾਗੀ ਸਾਈ, ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ, ਤੂੰ ਨੌਕਰ ਨਾ ਜਾਈਂ ਵੇ, ਕਲਕੱਤਾ ਸੁਣੀਂਦਾ ਦੂਰ ਵਿਛੋੜਾ ਨਾ ਪਾਈਂ ਵੇ।
ਹਾਰ ਕਰਾ ਕੇ ਦੇ ਗਿਆ ਨੀ ਮੈਨੂੰ ਗਾਨੀ ਦੀ ਲਾ ਗਿਆ ਸਾਈ, ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ। ਤੂੰ ਨੌਕਰ ਨਾ ਜਾਈਂ ਵੇ, ਕਲਕੱਤਾ ਸੁਣੀਂਦਾ ਦੂਰ ਵਿਛੋੜਾ ਨਾ ਪਾਈਂ ਵੇ। ਮਛਲੀ ਕਰਾ ਕੇ ਦੇ ਗਿਆ ਨੀ ਮੈਨੂੰ ਚੂੜੀਆਂ ਦੀ ਲਾ ਗਿਆ ਸਾਈ, ਨੀ ਪੁੱਤ ਸਹੁਰੇ ਦਾ। ਮੈਨੂੰ ਚੂੜੀਆਂ ਦੀ ਲਾ ਗਿਆ ਸਾਈ, ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ। ਤੂੰ ਨੌਕਰ ਨਾ ਜਾਈਂ ਵੇ, ਕਲਕੱਤਾ ਸੁਣੀਂਦਾ ਦੂਰ ਵਿਛੋੜਾ ਨਾ ਪਾਈਂ ਵੇ। ਧੰਨਵਾਦ ਜੀ।